ਤੁਹਾਡੀ ਸਕਰੀਨ ਤੇ ਇੱਕ ਪੁਲਿਸ ਦੀ ਸਕਾਰਪੀਓ ਗੱਡੀ ਦਿਖਾਈ ਦੇ ਰਹੀ ਹੈ, ਧਿਆਨ ਨਾਲ ਦੇਖੋ। ਦੇਖ ਲਈ? ਹੁਣ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਦਾ ਕਿ ਅਸਲ ਦੇ ਵਿੱਚ ਇਹ ਪੁਲਿਸ ਦੀ ਗੱਡੀ ਨਹੀਂ ਹੈ। ਇਸ ਦੇ ਉੱਪਰ ਸਟਿੱਕਰ ਪੁਲਿਸ ਦਾ ਲੱਗਿਆ, ਬੱਤੀਆਂ ਪੁਲਿਸ ਵਾਲੀਆਂ ਲੱਗੀਆਂ, ਪਿੱਛੇ ਸਟਿੱਕਰ ਪੁਲਿਸ ਦਾ ਲੱਗਿਆ, ਪਰ ਅਸਲ ਦੇ ਵਿੱਚ ਇਹ ਪੁਲਿਸ ਦੀ ਸਰਕਾਰੀ ਗੱਡੀ ਨਹੀਂ। ਇਹ ਗੱਡੀ ਹੈ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਰਾਜ ਸਭਾ MP ਜਿਹੜੇ ਸੰਜੀਵ ਅਰੋੜਾ ਤੇ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ, ਉਹਨਾਂ ਦੀ ਇਹ ਪਰਸਨਲ ਗੱਡੀ ਹੈ ਜਿਹੜੀ ਕਿ ਰਤੇਸ਼ ਪ੍ਰਾਪਰਟੀਜ਼ ਅਤੇ ਇੰਡਸਟਰੀ ਦੇ ਨਾਮ ਤੇ ਰਜਿਸਟਰਡ ਹੈ, ਜਿਹਦੇ ਜਿਹੜੇ MD ਨੇ, ਜਿਹੜੇ ਕੰਪਨੀ ਦੇ ਮਾਲਕ ਨੇ, ਉਹ ਨੇ ਸੰਜੀਵ ਅਰੋੜਾ, MP Sanjeev Arora. ਉਹਨਾਂ ਦੀ ਇਹ ਗੱਡੀ ਹੈ। ਪ੍ਰਾਈਵੇਟ ਗੱਡੀ ਦੇ ਉੱਪਰ ਪੁਲਿਸ ਵਾਲੀਆਂ ਬੱਤੀਆਂ ਵੀ ਲਗਾਈਆਂ ਹੋਈਆਂ, ਪੁਲਿਸ ਦੇ ਸਟਿੱਕਰ ਵੀ ਲਗਾਏ ਹੋਏ ਆ। ਇਸ ਗੱਲ ਦਾ ਖੁਲਾਸਾ ਕੀਤਾ ਹੈ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਨੇ। ਮਾਨਕ ਗੋਇਲ ਨੇ ਇਹਦੇ ਬਾਰੇ ਇੱਕ ਟਵੀਟ ਕੀਤਾ, ਪੋਸਟ ਪਾਈ ਹੈ। ਤਾਂ ਉਹਨਾਂ ਨੇ ਹੁਣ ਸਵਾਲ ਉਠਾਏ ਹੈ ਕਿ ਇੱਕ ਪਰਸਨਲ ਗੱਡੀ ਦੇ ਉੱਤੇ ਕੋਈ ਬੰਦਾ ਪੁਲਿਸ ਦੇ ਸਟਿੱਕਰ ਲਗਾ ਕੇ, ਬੈਕਨ ਲਗਾ ਕੇ, ਬੱਤੀਆਂ ਜਿਹਨੂੰ ਅਸੀਂ ਕਹਿ ਦਿੰਦੇ ਆ, ਉਹ ਕਿਵੇਂ ਘੁੰਮ ਸਕਦਾ ਹੈ, ਉਹ ਕਿਵੇਂ ਜਾ ਸਕਦਾ ਹੈ? ਇਸ ਗੱਲ ਦਾ ਉਹਨਾਂ ਨੇ ਸਵਾਲ ਉਠਾਇਆ ਤੇ ਸਵਾਲ ਉਠਾਉਣਾ ਬਣਦਾ ਵੀ ਹੈ। ਹੁਣ ਸਵਾਲ ਇੱਥੇ ਇਹ ਉੱਠਦਾ ਹੈ ਕਿ ਤੁਸੀਂ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਤੇ ਪੰਜਾਬ ਪੁਲਿਸ ਦੇ ਵੱਖ-ਵੱਖ ਪੇਜ, ਜਿਹੜੇ ਕਿ ਵੱਖ-ਵੱਖ ਜ਼ਿਲ੍ਹਿਆਂ ਨਾਲ ਸੰਬੰਧਿਤ ਪੇਜ ਹੈ ਜਾਂ ਪੰਜਾਬ ਪੁਲਿਸ ਇੰਡੀਆ ਜੋ ਪੇਜ ਹੈ ਜਾਂ ਇੰਸਟਾਗ੍ਰਾਮ ਆਈਡੀਆਂ, ਉਹਨਾਂ ਦੇ ਉੱਤੇ ਤੁਸੀਂ ਵੀਡੀਓ ਦੇਖਦੇ ਹੋਵੋਗੇ ਕਿ ਕੋਈ ਵਿਅਕਤੀ ਕਾਲੀਆਂ ਜਾਲੀਆਂ ਲਗਾ ਕੇ ਲੰਘ ਰਿਹਾ ਜਾਂ ਵਿਅਕਤੀ ਦੇ ਉੱਪਰ ਕੋਈ ਸਟਿੱਕਰ ਲੱਗਿਆ ਪੁਲਿਸ ਦਾ, ਤਾਂ ਫਿਰ ਉਹਨੂੰ ਰੋਕਿਆ ਜਾਂਦਾ। ਫਿਰ ਜਿਹੜੇ ਮੀਮਜ਼ ਨੇ ਉਹ ਲਗਾਏ ਜਾਂਦੇ ਨੇ ਕਿ ਰੁਕੋ ਜਰਾ, ਸਬਰ ਕਰੋ, ਤਾਂ ਸਟਿੱਕਰ ਲਾ ਤੇ ਆਉਂਦੇ ਆ, ਫਿਰ ਲਾਇਆ ਜਾਂਦਾ ਸਭ ਫੜੇ ਜਾਣਗੇ, ਸਭ ਫੜੇ ਜਾਣਗੇ। ਜਾਂ ਇੱਕ ਗਾਣਾ ਹੋਰ ਹੈ ਕਿ ਦੋ ਅੱਖਾਂ ਨਾਲ ਦੇਖੇ ਸਾਰੀ ਦੁਨੀਆ, ਤੀਜੀ ਅੱਖ ਨਾਲ ਪੁਲਿਸ ਪੰਜਾਬ ਦੀ, ਇਹ ਗਾਣੇ, ਜਾਂ ਓਏ ਛੋਟੂ ਇਹ ਪੰਜਾਬ ਪੁਲਿਸ ਹੈ। ਪਰ ਹੁਣ ਇੱਥੇ ਇੱਕ ਸਵਾਲ ਖੜਾ ਹੁੰਦਾ ਹੈ ਕਿ ਪੰਜਾਬ ਦੇ ਮਾਣਯੋਗ DGP ਸਾਹਿਬ, ਉਹਨਾਂ ਨੂੰ ਹੁਣ ਇਹ ਦਿਖਾਈ ਕਿਉਂ ਨਹੀਂ ਦਿੱਤਾ ਕਿ ਕੋਈ ਵਿਅਕਤੀ ਕਿਵੇਂ ਇੱਕ ਆਪਣੇ ਪ੍ਰਾਈਵੇਟ ਵਹੀਕਲ ਦੇ ਉੱਤੇ ਪੁਲਿਸ ਦੇ ਸਟਿੱਕਰ ਲਗਾ ਕੇ, ਬੈਕਨ ਲਗਾ ਕੇ ਘੁੰਮ ਸਕਦਾ ਹੈ? ਜੇਕਰ ਉਹ ਇਸ ਤਰੀਕੇ ਨਾਲ ਘੁੰਮ ਸਕਦਾ ਹੈ ਤਾਂ ਫਿਰ ਪਤਾ ਕਿਵੇਂ ਲੱਗੇਗਾ ਕਿ ਇਹ ਪੁਲਿਸ ਦੀ ਗੱਡੀ ਹੈ ਜਾਂ ਪ੍ਰਾਈਵੇਟ ਬੰਦੇ ਦੀ ਹੈ? ਪੁਲਿਸ ਦੀ ਗੱਡੀ ਦੀ ਪਹਿਚਾਣ ਹੀ ਇਹ ਹੁੰਦੀ ਹੈ ਕਿ ਉਹ ਬੰਦਾ ਦੂਰੋਂ ਦੇਖ ਲੈਂਦਾ ਕਿ ਬੱਤੀਆਂ ਲੱਗੀਆਂ ਹੋਈਆਂ, ਪੁਲਿਸ ਲਿਖਿਆ, ਇਹਦਾ ਮਤਲਬ ਇਹ ਗੱਡੀ ਪੁਲਿਸ ਦੀ ਹੈ, ਸਰਕਾਰੀ ਗੱਡੀ ਹੈ। ਪਰ ਜਿਸ ਤਰੀਕੇ ਦੇ ਨਾਲ ਅਰੋੜਾ ਸਾਹਿਬ ਨੇ ਇਹ ਗੱਡੀ ਤਿਆਰ ਕੀਤੀ ਹੋਈ ਹੈ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ। ਕੱਲ ਨੂੰ ਇਹਦੇ ਵਿੱਚੋਂ ਕੋਈ ਉਹਨਾਂ ਦੀ ਫੈਕਟਰੀ ਦੇ ਬੰਦੇ ਨਿਕਲ ਕੇ ਕਿਸੇ ਨੂੰ ਕੁੱਟ ਮਾਰ ਜਾਣ, ਲੋਕਾਂ ਨੇ ਕਹਿਣਾ ਕਿ ਪੁਲਿਸ ਕੁੱਟ ਗਈ, ਬਦਨਾਮੀ ਪੁਲਿਸ ਦੀ ਹੋਣੀ ਹੈ, ਹਾਲਾਂਕਿ ਇਹ ਜਿਹੜੀ ਗੱਡੀ ਆ ਉਹ ਪ੍ਰਾਈਵੇਟ ਹੈ। ਫਿਰ ਇਸ ਤੋਂ ਅੱਗੇ ਕਿ ਜਦੋਂ ਉਸ ਪੰਜਾਬ ਪੁਲਿਸ ਕਾਲੀਆਂ ਜਾਲੀਆਂ ਨਹੀਂ ਲਗਾਉਣ ਦਿੰਦੀ, ਪੁਲਿਸ ਦਾ ਸਟਿੱਕਰ ਨਹੀਂ ਲਗਾਉਣ ਦਿੰਦੀ, ਕੋਈ ਅਜਿਹੀ ਗਲਤੀ ਨਹੀਂ ਕਰਨ ਦਿੰਦੀ ਜਿਹੜੀ ਕਾਨੂੰਨ ਮੁਤਾਬਕ ਸਹੀ ਨਾ ਹੋਵੇ, ਤਾਂ ਫਿਰ ਇਹ ਕਿਵੇਂ ਹੋ ਗਈ? ਤਾਂ ਹੁਣ ਸਵਾਲ ਇੱਥੇ ਕਈ ਖੜੇ ਹੁੰਦੇ ਆ। ਇਹ ਸਾਰੀ ਇਨਫੋਰਮੇਸ਼ਨ ਕੱਢ ਕੇ ਲਿਆਂਦੀ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਨੇ, ਉਹਨਾਂ ਨੇ ਇਹ ਚੀਜ਼ ਦੇ ਉੱਤੇ ਸਵਾਲ ਖੜੇ ਕੀਤੇ ਆ। ਤਾਂ ਹੁਣ ਇੱਥੇ ਪੁੱਛਣਾ ਇਹ ਬਣਦਾ ਹੈ ਕਿ ਕੀ ਕੋਈ ਵਿਅਕਤੀ ਜੇ ਸੱਤਾਧਾਰੀ ਪਾਰਟੀ ਨਾਲ ਸੰਬੰਧਿਤ ਹੈ, ਤਾਂ ਉਹਦੇ ਕੋਲੇ ਸਾਰੇ ਅਧਿਕਾਰ ਆ ਜਾਂਦੇ ਆ ਕਿ ਉਹ ਬੱਤੀਆਂ ਵੀ ਲਗਾਵੇ, ਉਹ ਸਟਿੱਕਰ ਵੀ ਲਗਾਵੇ। ਉਹ ਪੁਲਿਸ ਆਪਣੀ ਗੱਡੀ ਨੂੰ ਤੁਹਾਨੂੰ ਪਹਿਲੀ ਨਜ਼ਰ ਦੇ ਵਿੱਚ ਪਹਿਚਾਣ ਨਹੀਂ ਆਉਣੀ। ਇਹ ਤਾਂ ਪਾਰਖੂ ਅੱਖਾਂ ਹੁੰਦੀਆਂ ਜਿਹੜੇ ਐਕਟਿਵਿਸਟ ਨੇ ਉਹਨਾਂ ਦੀਆਂ, ਜਿਹੜੀਆਂ ਪੜ੍ਹ ਲੈਂਦੇ ਨੇ। ਪਹਿਲੀ ਨਜ਼ਰ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਪੁਲਿਸ ਦੀ ਗੱਡੀ ਹੈ ਕਿ ਉਹਨਾਂ ਦੀ ਹੈ। ਥੋੜਾ ਜਿਹਾ ਕਲੈਰਿਟੀ ਇਸ ਗੱਲ ਤੋਂ ਹੁੰਦੀ ਹੈ ਕਿ ਸਰਕਾਰੀ ਗੱਡੀ ਉੱਪਰ ਜਦੋਂ ਸਟਿੱਕਰ ਲੱਗਿਆ ਦੇਖਦੇ ਆ ਸੰਜੀਵ ਅਰੋੜਾ ਦਾ, ਤਾਂ ਸ਼ੱਕ ਪੈਦਾ ਹੁੰਦਾ। ਸ਼ੱਕ ਤੋਂ ਬਾਅਦ ਜਾਂਚ ਹੁੰਦੀ ਹੈ ਤਾਂ ਨਿਕਲ ਆਉਂਦਾ ਕਿ ਗੱਡੀ ਸੰਜੀਵ ਅਰੋੜਾ ਦੀ ਹੈ, ਬਣਾਈ ਪੁਲਿਸ ਦੀ ਗੱਡੀ ਹੈ। ਸਕਾਰਪੀਓ ਗੱਡੀ ਸੰਬੰਧ ਅੱਜ ਕੱਲ੍ਹ ਸਾਰੇ ਥਾਣੇ ਦੇ SHO ਕੋਲ ਨਵੀਆਂ ਸਕਾਰਪੀਓ ਗੱਡੀਆਂ ਨੇ ਤੇ ਉਹ ਸਕਾਰਪੀਓ ਗੱਡੀ ਮੰਨੀ ਜਾਂਦੀ ਹੈ ਕਿ ਪੁਲਿਸ ਦੀ ਗੱਡੀ ਹੈ। ਪਰ ਇਹਨੂੰ ਵੀ ਪਹਿਲੀ ਨਜ਼ਰ 'ਚ ਬੰਦਾ ਮੰਨ ਲੈਂਦਾ, ਪਰ ਅਸਲ ਦੇ ਵਿੱਚ ਇਹ ਪ੍ਰਾਈਵੇਟ ਗੱਡੀ ਹੈ ਤੇ ਪ੍ਰਾਈਵੇਟ ਗੱਡੀ ਦੇ ਉੱਪਰ ਬੈਕਨ ਵੀ ਲਗਾਏ ਗਏ ਆ, ਪ੍ਰਾਈਵੇਟ ਗੱਡੀ ਦੇ ਉੱਪਰ ਜਿਹੜੀਆਂ ਸਟਿੱਕਰ ਵੀ ਲਗਾਏ ਗਏ ਆ। ਤਾਂ ਹੁਣ ਕੀ ਸੰਜੀਵ ਅਰੋੜਾ ਜੀ ਦੇ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ ਜਾਂ ਸੱਤਾਧਾਰੀ ਪਾਰਟੀ ਦੇ ਉਮੀਦਵਾਰ ਤੇ MP ਹੋਣ ਕਰਕੇ ਉਹਨਾਂ ਨੂੰ ਬਖਸ਼ ਦਿੱਤਾ ਜਾਵੇਗਾ, ਉਹਨਾਂ ਨੂੰ ਇਸ ਤਰੀਕੇ ਨਾਲ ਹੀ ਛੱਡ ਦਿੱਤਾ ਜਾਵੇਗਾ? ਨਾਲ ਹੀ ਕੀ ਇਹ ਕੋਈ ਹੋਰ ਵਿਅਕਤੀ ਕਰਦਾ ਜਾਂ ਦੂਜੀ ਪਾਰਟੀ ਦਾ ਵਿਅਕਤੀ ਕਰਦਾ ਜਾਂ ਆਮ ਨਾਗਰਿਕ ਕਰਦਾ, ਉਹਨੂੰ ਬਖਸ਼ ਦਿੱਤਾ ਜਾਂਦਾ, ਕੋਈ ਇਹਦੀ ਅਪਰਾਧਿਕ ਧਾਰਾ ਨਹੀਂ ਬਣਦੀ? ਇਹ ਸਵਾਲ ਹੁਣ ਪੰਜਾਬ ਦੇ ਮਾਣਯੋਗ DGP ਨੂੰ ਹੈ ਕਿ ਉਹ ਇਸ ਤੇ ਬੋਲਣਗੇ, ਕੋਈ ਕਾਰਵਾਈ ਕਰਨਗੇ ਜਾਂ ਸੱਤਾਧਾਰੀ ਪਾਰਟੀ ਦੇ ਡਰ ਤੋਂ ਚੁੱਪ ਰਹਿ ਜਾਵੇਗਾ ਤੇ ਇਹ ਮਾਮਲਾ ਇਸ ਤਰੀਕੇ ਨਾਲ ਰਹਿ ਜਾਵੇਗਾ। ਪਹਿਲਾਂ ਇੱਕ ਸਵਾਲ ਉਠਾਇਆ ਸੀ ਸਵਰਨ ਸਿੰਘ ਦਾਨੇਵਾਲੀਆ, ਜੋ ਕਿ ਇੱਕ ਸੀਨੀਅਰ ਪੱਤਰਕਾਰ ਨੇ, ਕਿ ਇੱਕ ਗੱਡੀ ਦੇ ਉੱਤੇ ਪਾਇਲਟ ਲਿਖਿਆ ਸੀ, ਪੁਲਿਸ ਵਾਂਗ ਉਹ ਗੱਡੀ ਜਾ ਰਹੀ ਸੀ, ਅਸਲ ਦੇ ਵਿੱਚ ਉਹਦੇ 'ਚ ਨਕਲੀ ਪੁਲਿਸ ਵਾਲੇ ਸੀ। ਤਾਂ ਪੰਜਾਬ ਦੀਆਂ ਸੜਕਾਂ ਤੇ ਕਿੰਨੀਆਂ ਅਜਿਹੀਆਂ ਗੱਡੀਆਂ ਘੁੰਮ ਰਹੀਆਂ ਜਿਹੜੀਆਂ ਅਸਲ ਦੇ ਵਿੱਚ ਪੁਲਿਸ ਦੀਆਂ ਨਹੀਂ, ਪਰ ਪੁਲਿਸ ਵਾਲੀਆਂ ਗੱਡੀਆਂ ਬਣ ਕੇ ਘੁੰਮ ਰਹੀਆਂ ਤੇ ਲੋਕਾਂ ਨੂੰ ਭੁਲੇਖੇ ਪਾ ਰਹੀਆਂ। ਕੱਲ੍ਹ ਨੂੰ ਇਹ ਗੱਡੀ ਦੇ ਉੱਤੇ ਚਾਰ ਬੰਦੇ ਬੈਠ ਕੇ ਕਿਸੇ ਦੇ ਘਰੇ ਰੇਡ ਮਾਰ ਜਾਣ, ਅਗਲੇ ਨੇ ਮਰਵਾ ਲੈਣੀ ਹੈ ਕਿ ਭਾਈ ਪੁਲਿਸ ਆਈ ਹੋਊਗੀ, CI staff ਹੋਊਗਾ, ਕੋਈ ਹੋਰ ਹੋਊਗਾ। ਸੋ ਇਹ ਚੀਜ਼ਾਂ ਦੇ ਉੱਤੇ ਗੌਰ ਕਰਨ ਦੀ ਲੋੜ ਹੈ ਤੇ ਬਣਦੀ ਕਾਰਵਾਈ ਕਰਨ ਦੀ ਲੋੜ ਹੈ। ਹੁਣ ਕਾਰਵਾਈ ਕਿੰਨੀ ਕੁ ਹੋਣੀ ਹੈ, ਇਹ ਸਭ ਨੂੰ ਪਤਾ ਹੀ ਹੈ ਕਿ ਰੂਲਿੰਗ ਪਾਰਟੀ ਦੇ ਉੱਤੇ ਹੱਥ ਕਿੰਨਾ ਕੁ ਪੈਂਦਾ ਹੈ। ਤੇ ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਇਹ ਜਿਹੜੀ ਹੈ ਸਾਰਾ ਮਾਮਲਾ ਕੱਢ ਕੇ ਲੈ ਕੇ ਆਂਦਾ, RTI activist ਮਾਨਕ ਗੋਇਲ ਦੇ ਨਾਲ।
ਸਾਡੇ ਨਾਲ RTI activist ਮਾਨਕ ਗੋਇਲ ਜੁੜ ਚੁੱਕੇ ਨੇ, ਗੱਲਬਾਤ ਕਰਦੇ ਨਾਲ। ਗੋਇਲ ਸਾਹਿਬ, ਤੁਸੀਂ ਇੱਕ ਟਵੀਟ ਪਾਇਆ, ਇੱਕ ਪੋਸਟ ਪਾਈ ਹੈ ਜਿਸ ਦੇ ਵਿੱਚ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਬਾਰੇ ਤੁਸੀਂ ਇੱਕ ਪੋਸਟ ਕੀਤੀ ਹੈ ਕਿ ਉਹਨਾਂ ਨੇ ਆਪਣੀ ਪ੍ਰਾਈਵੇਟ ਗੱਡੀ ਦੇ ਉੱਪਰ ਬੈਕਨ ਲਗਾਏ ਹੈ, ਪੁਲਿਸ ਦੇ ਸਟਿੱਕਰ ਲਗਾਏ ਹੈ। ਇਹ ਜਾਣਕਾਰੀ ਤੁਹਾਨੂੰ ਕਿੱਥੋਂ ਮਿਲੀ ਤੇ ਇਹਦੇ ਬਾਰੇ ਇਹ ਕੀ ਇਹ ਵਿਅਕਤੀ ਲਗਾ ਸਕਦਾ, ਇਹਦੇ ਬਾਰੇ ਜ਼ਰੂਰ ਦੱਸਿਓ।
ਦੇਖੋ ਜੀ, ਪਰਸੋਂ ਜਿਹੜੀ ਲੁਧਿਆਣੇ ਦੀ ਆਪਣੀ ਬਾਰ ਐਸੋਸੀਏਸ਼ਨ ਦੀ ਪਾਰਕਿੰਗ ਹੈਗੀ, ਉੱਥੇ ਇੱਕ ਗੱਡੀ ਖੜੀ ਸੀ ਜਿਹਦੇ 'ਚ ਸਕਾਰਪੀਓ ਗੱਡੀ ਸੀਗੀ, ਜਿਹਦੇ 'ਚ ਪੁਲਿਸ ਦੇ ਸਟਿੱਕਰ ਲੱਗੇ ਸੀ ਚਾਰੇ ਚਾਰੇ ਪਾਸੇ ਵੱਡੇ ਵੱਡੇ, ਜਿੱਦਾਂ PCR ਤੇ ਲੱਗੇ ਹੁੰਦੇ ਨੇਗੇ, ਤੇ ਨਾਲ ਹੀ ਉੱਪਰ ਜਿਹੜੀ ਫਲੈਸ਼ਰ ਲੱਗਿਆ ਹੋਇਆ ਸੀ ਵੱਡਾ, ਜਿਹਨੂੰ ਆਪਾਂ ਕੰਸੋਲ ਕਹਿ ਦਿੰਦੇ ਹਾਂ, ਜਾਂ ਲਾਲ ਬੱਤੀ, ਨੀਲੀ ਬੱਤੀ ਤੇ ਚਿੱਟੀ ਬੱਤੀ ਦਾ ਵੱਡੀ ਲਾਈਟ ਲੱਗੀ ਹੁੰਦੀ ਜਿਹੜੀ ਆਪਣੀ PCR ਤੇ।
ਜੀ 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 ਜੀ
ਉਹਦੇ ਮਗਰ ਉਹਦੀ ਪਿਛਲੀ ਤਾਕੀ ਤੇ ਲੱਗਿਆ ਹੋਇਆ ਸੀ ਸੰਜੀਵ ਅਰੋੜਾ ਦਾ ਆਪਣਾ ਕੈਂਪੇਨ ਦਾ ਪੋਸਟਰ, ਜਿਹੜਾ ਆਪਾਂ ਗੱਡੀਆਂ ਤੇ ਲਾਉਣੇ ਹੁੰਦੇ ਆ।
ਜੀ ਜੀ
ਤੇ ਉਹਦੀ ਵੀਡੀਓ ਜਿਹੜੀ ਹੈਗੀ ਆ ਉਹ ਆਈ ਮੇਰੇ ਕੋਲੇ, ਤੇ ਮੈਂ ਉਹਨੂੰ ਦੇਖਿਆ ਸਰਚ ਕਰਕੇ ਕਿ ਜਿਹੜਾ ਗੱਡੀ ਦਾ ਨੰਬਰ ਸੀਗਾ PB 91R 5892
ਜੀ,
ਵੀ ਇਹ ਕਿਹਦਾ ਨੰਬਰ ਹੈਗਾ। ਜਦੋਂ ਆਪਾਂ ਸਰਚ ਕਰਦੇ ਵਿੱਚ ਡਾਟ ਜੇ ਆ ਜਾਂਦੇ ਆ, ਪਰ ਉਹ ਬਾਅਦ 'ਚ ਮੈਂ ਕਨਫਰਮ ਕਰ ਲਿਆ, ਉਹ ਹੈਗਾ ਸੀਗਾ ਜਿਹੜਾ Ritesh properties and industries limited ਇਸ ਕੰਪਨੀ ਦੇ ਉੱਤੇ ਇਹ ਗੱਡੀ ਰਜਿਸਟਰਡ ਸੀਗੀ।
ਜੀ,
ਤੇ ਫਿਰ ਉਦੋਂ ਬਾਅਦ ਮੈਂ ਕਾਫੀ ਸਰਚ ਕੀਤੀ ਤੇ ਪਤਾ ਲੱਗਿਆ ਕਿ ਜਿਹੜੀ Ritesh properties and industries limited ਹੈ, ਇਹ ਸੰਜੀਵ ਅਰੋੜਾ ਦੀ ਕੰਪਨੀ ਹੈ। ਸੰਜੀਵ ਅਰੋੜਾ ਇਹਦੇ ਚ ਮੈਨੇਜਿੰਗ ਡਾਇਰੈਕਟਰ ਨੇ, ਮਤਲਬ ਮਾਲਕ ਨੇ ਕੰਪਨੀ ਦੇ। ਹੁਣ ਤੁਸੀਂ ਇਹ ਦੇਖੋ ਕਿ ਇੱਕ ਪ੍ਰਾਈਵੇਟ ਗੱਡੀ ਸਕਾਰਪੀਓ, ਜਿਹੜੀ ਕਿ ਇੱਕ ਸੰਜੀਵ ਅਰੋੜੇ ਨੇ ਆਪ ਆਪਦੀ ਨਿੱਜੀ ਖਰੀਦੀ ਹੋਈ ਹੈ ਕੰਪਨੀ ਦੇ ਨਾਂ ਤੇ, ਉਹਦੇ ਉੱਤੇ ਪੁਲਿਸ ਦੀ PCR ਵਾਂਗ ਬਣਾ ਕੇ ਇਹ ਆਪਦੀਆਂ ਗੱਡੀਆਂ ਮੂਹਰੇ ਲਾ ਕੇ ਵਰਤਦੇ ਨੇਗੇ।
ਜੀ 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 ਜੀ,
ਉਹਦੇ ਉੱਤੇ ਪੁਲਿਸ ਦੇ ਵੱਡੇ ਵੱਡੇ ਸਟਿੱਕਰ ਲਾ ਰੱਖੇ ਆ, ਇਕੱਲਾ ਸ਼ੀਸ਼ੇ ਤੇ ਸਟਿੱਕਰ ਨਹੀਂ ਲਾਇਆ, ਵੱਡੇ ਵੱਡੇ ਸਾਈਡਾਂ ਤੇ ਸਟਿੱਕਰ ਲਗਾ ਰੱਖੇ ਨੇਗੇ ਪੰਜਾਬ ਪੁਲਿਸ ਦੇ।
ਜੀ, ਜੀ
ਤੇ ਨਾਲ ਹੀ ਤੁਸੀਂ ਇਹ ਦੇਖੋ ਕਿ ਬੈਕ ਸਾਈਡ ਤੇ ਸਟਿੱਕਰ ਲਾ ਰੱਖਿਆ ਔਰ ਉੱਪਰ ਬੱਤੀਆਂ ਲਾ ਰੱਖੀਆਂ ਨੇਗੀਆਂ। ਮਤਲਬ ਤੁਸੀਂ ਇਹ ਦੇਖੋ ਕਿ ਆਪਦੀ ਨਿੱਜੀ ਜਿਹੜੀ ਗੱਡੀ ਆ ਉਹਨੂੰ ਇਸ ਤਰੀਕੇ ਨਾਲ ਬਣਾ ਰੱਖਿਆ ਵੀ ਇਹ ਪੁਲਿਸ ਦੀ ਗੱਡੀ ਹੈ, ਸਾਡੀ ਪਾਇਲਟ ਹੈਗੀ ਇਹ ਹੁਣ ਜਿਸ ਤਰੀਕੇ ਦਾ ਪੰਜਾਬ 'ਚ ਮਾਹੌਲ ਹੈ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਗ੍ਰਨੇਡ ਆਈ ਜਾਂਦੇ ਆ ਜਾਂ ਕੋਈ ਹੋਰ ਚੀਜ਼ਾਂ ਆਈ ਜਾਂਦੀਆਂ ਨੇ, ਜਾਂ ਕੋਈ ਕਹਿ ਲਓ ਵੀ ਆਪਣਾ ਕੋਈ ਨਸ਼ਾ ਵਿਕ ਰਿਹਾ, ਹੋਰ ਵਿਕ ਰਿਹਾ, ਇਹੋ ਜਿਹੀ ਗੱਡੀ ਨਾਲ ਤੇ ਕੁਝ ਵੀ ਕਰ ਲੇ ਕੋਈ ਬੰਦਾ।
ਜੀ, ਜੀ। ਜੀ,
ਇਹਦੀ ਵੀ ਤਾਂ ਜਾਂਚ ਹੋਣੀ ਚਾਹੀਦੀ ਹੈ ਨਾ ਕਿ ਕੋਈ ਪ੍ਰਾਈਵੇਟ ਬੰਦਾ ਆਪਦੀ ਗੱਡੀ ਨੂੰ ਪੁਲਿਸ ਦੀ ਗੱਡੀ ਬਣਾ ਕੇ ਕਿਵੇਂ ਪੇਸ਼ ਕਰ ਸਕਦਾ ਹੈ।
ਜੀ।
ਔਰ ਇਹਨਾਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਤੁਸੀਂ ਦੇਖੋ ਕਿ ਆਹ ਪਾਇਲਟਾਂ, ਆਹ ਪੁਲਿਸ ਦੀਆਂ ਗੱਡੀਆਂ ਦੀ ਕਿੰਨੀ ਭੁੱਖ ਹੈ ਕਿ ਆਪਦੀ ਗੱਡੀ ਨੂੰ ਹੀ ਸਟਿੱਕਰ ਲਾ ਕੇ ਪੁਲਿਸ ਦੀ ਗੱਡੀ ਬਣਾ ਲਈ।
ਜੀ।
ਮਤਲਬ ਇਹ ਕਹਿੰਦੇ ਸੀ ਕਿ ਅਸੀਂ ਆਮ ਆਦਮੀ ਹੈਗੇ, ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਹਾਂ, ਅਸੀਂ ਤਾਂ ਗੱਡੀ ਨਹੀਂ ਲੈਂਦੇ ਕੋਈ, ਅਸੀਂ ਛੋਟੀ ਗੱਡੀ ਲਵਾਂਗੇ। ਪਰ ਇਹਨਾਂ ਨੂੰ ਤਾਂ ਐਂ ਲੱਗਦਾ ਕਿ ਇਹਨਾਂ ਦੇ ਘਰ ਦੇ ਇਕੱਲੇ ਇਕੱਲੇ ਜੀ ਨੂੰ ਪਾਇਲਟ ਚਾਹੀਦੀ ਹੈ, ਜਿਹੜੀ ਇਹ ਗੁੰਡਾਗਰਦੀ ਕਰਦੇ ਫਿਰਦੇ ਆ ਇਸ ਤਰੀਕੇ ਦੇ ਨਾਲ। ਮੈਂ ਤੇ ਦੇਖੀ ਨਹੀਂ ਕਦੇ ਕੋਈ ਨਿੱਜੀ ਗੱਡੀ ਨੂੰ ਇਸ ਤਰੀਕੇ ਦੇ ਨਾਲ। ਬੰਦਾ ਯਾਰ 100 ਵਾਰ ਸੋਚਦਾ ਕਿ ਗੱਡੀ ਨੂੰ ਅਸੀਂ ਬਾਹਰ ਲੈ ਕੇ ਜਾਵਾਂਗੇ, ਫੜੇ ਜਾਵਾਂਗੇ। ਇਹਨਾਂ ਨਾਲ ਤੇ ਪੁਲਿਸ ਹੀ ਇਹਨਾਂ ਨਾਲ ਤੁਰੀ ਫਿਰਦੀ ਹੈ। ਮੈਂ ਤੇ ਲੁਧਿਆਣੇ ਦੇ ਕਮਿਸ਼ਨਰ ਨੂੰ ਵੀ ਕਹਿੰਦਾ ਯਾਰ ਕਿ ਸੁੱਤੇ ਪਏ ਹੋ ਤੁਸੀਂ, ਕਰਦੇ ਕੀ ਹੋਗੇ ਤੁਸੀਂ?
ਜੀ
ਤੁਸੀਂ ਮਤਲਬ ਇਹਨਾਂ ਗੱਲਾਂ ਤੇ ਹੋ ਗਿਆ ਕਿ ਉਹਦੇ ਫਲਾਣੇ ਦੀ ਵੀਡੀਓ ਡਿਲੀਟ ਕਰਾਤੀ, ਫਲਾਣੇ ਦੀ ਕਰਾਤੀ। ਤੁਸੀਂ ਐਂ ਤਾਂ ਦੇਖ ਲਓ ਵੀ ਜਿਹੜੀਆਂ ਕੰਮ ਇਹ ਹੁੰਦੇ ਪਏ ਹੈਗੇ ਤੁਹਾਡੇ, ਇਹ ਜਿਹੜੇ ਤੁਹਾਡੀ ਕਨਸਟੀਟਿਊਂਸੀ ਦੇ ਵਿੱਚ ਹੁੰਦੇ ਪਏ ਆ, ਤੁਸੀਂ ਕਮਿਸ਼ਨਰੇਟ ਦੇ ਮਾਲਕ ਹੋ ਇੱਕ ਤਰੀਕੇ ਦੇ ਨਾਲ, ਭਗਵੰਤ ਮਾਨ ਜੀ ਨੇ ਲਾਏ ਹੋ, ਹਾਲਾਂਕਿ ਕਿਉਂ ਲਾਏ ਹੋ ਸਾਨੂੰ ਪਤਾ ਹੈ, ਪਰ ਤੁਸੀਂ ਜਿਹੜੀ ਆਹ ਗੱਲਾਂ ਤੁਹਾਡੀਆਂ ਹੁੰਦੀਆਂ ਪਈਆਂ ਤੁਹਾਡੀ ਕਨਸਟੀਟਿਊਂਸੀ ਦੇ ਵਿੱਚ ਔਰ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਕਰ ਰਿਹਾ, ਇਹਨੂੰ ਕਿਉਂ ਨਹੀਂ ਦੇਖਦੇ?
ਜੀ ਜੀ।
ਸੁੱਤੇ ਪਏ ਯਾਰ ਸਾਰੇ। ਮਤਲਬ ਇਹਨਾਂ ਔਰ ਇਹਨਾਂ ਨੇ ਸੰਜੀਵ ਅਰੋੜੇ ਹੋਰਾਂ ਨੇ ਇਹਨਾਂ ਨੇ ਮਤਲਬ ਪਿਓ ਦਾ ਰਾਜ ਸਮਝ ਰੱਖਿਆ ਯਾਰ ਵੀ ਅਸੀਂ ਕੁਝ ਮਰਜ਼ੀ ਕਰ ਲਈਏ ਤੇ ਸਾਨੂੰ ਕਿਹਨੇ ਰੋਕਣਾ, ਸਾਡੀ ਤਾਂ ਸਰਕਾਰ ਹੈ ਭਾਈ।
ਜੀ।
ਹਾਂਜੀ।
ਅੱਛਾ, ਇੱਕ ਗੱਲ ਇਹ ਦੱਸਿਓ ਵੀ ਕੀ ਲੱਗਦਾ ਤੁਹਾਨੂੰ, ਉਮੀਦ ਹੈ ਕਿ ਜੇਕਰ ਕੋਈ ਆਮ ਵਿਅਕਤੀ ਕੋਈ ਸਟਿੱਕਰ ਵੀ ਲਗਾ ਲਵੇ, ਕੋਈ ਕਾਲੀ ਜਾਲੀ ਲਗਾ ਲਵੇ, ਤਾਂ ਇੱਕ ਮੀਮ ਚੱਲਦੇ ਹੁੰਦੇ ਆ, ਮੈਂ ਜ਼ਿਕਰ ਵੀ ਕੀਤਾ ਵੀਡੀਓ ਦੇ ਵਿੱਚ ਕਿ ਦੋਵਾਂ ਅੱਖਾਂ ਨਾਲ ਦੇਖੇ ਸਾਰੀ ਦੁਨੀਆ, ਤੀਜੀ ਅੱਖ ਨਾਲ ਪੁਲਿਸ ਪੰਜਾਬ ਦੀ। ਤੁਹਾਨੂੰ ਲੱਗਦਾ ਕਿ ਇਹਦੇ ਤੇ ਕੋਈ ਪੰਜਾਬ ਪੁਲਿਸ ਕਾਰਵਾਈ ਕਰ ਸਕੂਗੀ?
ਬਈ ਕੋਈ ਆਪਣੀ ਗੱਡੀ ਦੇ ਉੱਤੇ ਕੋਈ ਮਾੜਾ ਜਿਹਾ ਚੌੜਾ ਟਾਇਰ ਪਾ ਲੇ, ਕੋਈ ਗੱਡੀ ਦੇ ਉੱਤੇ 20-30% ਫਿਲਮ ਲਾ ਲੇ, ਹਾਲਾਂਕਿ 30% ਤੱਕ ਮੈਨੂੰ ਲੱਗਦਾ ਅਲਾਊਡ ਵੀ ਹੈਗੀ ਹੈ।
ਜੀ, ਜੀ।
ਇਹਨਾਂ ਨੂੰ ਉਹਦੀ ਪਤਾ ਲੱਗ ਜਾਂਦਾ ਹੈਗਾ, ਇਹਨਾਂ ਨੇ ਗੱਡੀ ਖੜਾ ਕੇ ਉਹਦੇ ਚਲਾਨ ਕਰਨਾ ਹੈਗਾ ਔਰ ਇਹਦੇ ਉੱਤੇ ਉਹ ਗੱਡੀ ਦੀਆਂ ਫਿਲਮਾਂ ਪੱਟਣੀਆਂ, ਫਿਰ ਅਗਲੇ ਦਾ ਵੀਡੀਓ ਬਣਾ ਕੇ ਜਲੂਸ ਕੱਢਣਾ। ਹੁਣ ਨਵਾਂ ਰਿਵਾਜ ਚੱਲ ਪਿਆ ਇਹਨਾਂ ਦਾ ਪੁਲਿਸ ਦਾ ਕਿ ਨਾਕੇ ਤੇ ਬੰਦੇ ਦੀ ਬੇਇੱਜ਼ਤੀ ਕਰੋ, ਉਦੋਂ ਬਾਅਦ ਉਹਦੀ, ਹਾਲਾਂਕਿ ਇਲੀਗਲ ਹੈ, ਤੁਸੀਂ ਕਿਸੇ ਦਾ ਚਲਾਨ ਕੱਟ ਸਕਦੇ ਹੋ ਜੇ ਕਿਸੇ ਦੀ ਗਲਤੀ ਕੀਤੀ ਹੈ, ਪਰ ਇਸ ਤਰੀਕੇ ਨਾਲ ਉਹ ਨਹੀਂ ਕਰ ਸਕਦੇ।
ਜੀ
ਬੰਦੇ ਦਾ ਹਰ ਤਰੀਕੇ ਦਾ ਜਲੂਸ ਕੱਢਦੇ ਆ। ਔਰ ਤੁਸੀਂ ਇਹ ਦੇਖੋ ਕਿ ਇਹਨਾਂ ਨੂੰ ਉਹਦੀ ਪਤਾ ਲੱਗ ਜਾਂਦਾ, ਪਰ ਇਹਨਾਂ ਨੂੰ ਹੁਣ ਨਾ ਬੱਤੀ ਦਾ ਪਤਾ ਲੱਗਿਆ, ਨਾ ਜਿਹੜੇ ਵੱਡੇ ਵੱਡੇ ਸਾਈਡਾਂ ਤੇ ਤਾਕੀਆਂ ਦੇ ਪੁਲਿਸ ਦੇ ਸਟਿੱਕਰ ਲੱਗੇ ਨੇ, ਨਾ ਪਿੱਛੇ ਲੱਗੇ ਦਾ ਪਤਾ ਲੱਗਿਆ, ਨਾ ਹੂਟਰ ਦਾ ਪਤਾ ਲੱਗਿਆ ਇਹਨਾਂ ਨੂੰ।
ਜੀ ਜੀ।
ਔਰ ਸਾਰਾ ਦਿਨ ਨਾਲ ਹੁੰਦੇ ਨੇਗੇ ਸੰਜੀਵ ਅਰੋੜੇ ਦੇ, ਮਤਲਬ ਐਸਪੀਆਂ ਤੋਂ ਲੈ ਕੇ ਡੀਐਸਪੀ ਲੁਧਿਆਣੇ ਦੇ ਔਰ ਐਸਐਸਪੀ ਜਿਹੜੇ ਕਮਿਸ਼ਨਰ ਨੇਗੇ, ਉਹ ਕਿੰਨੀ ਵਾਰ ਇਹਨਾਂ ਦੇ ਪ੍ਰੋਗਰਾਮਾਂ 'ਚ ਗਏ ਨੇ।
ਜੀ,
ਮਤਲਬ ਇਹੀ ਗੱਲ ਹੈ ਕਿ ਜਦੋਂ ਕੋਈ ਆਮ ਆਦਮੀ, ਜਦੋਂ ਕੋਈ ਅਸਲੀ ਆਮ ਆਦਮੀ ਜਿਹੜਾ ਐਕਚੁਅਲ ਬੰਦਾ ਹੈ ਤੇਰੇ ਮੇਰੇ ਵਰਗਾ, ਉਹ ਬੰਦਾ ਕੋਈ ਮਾੜੀ ਮੋਟੀ ਕੋਈ ਟਾਇਰ ਟੂਰ ਵੀ ਪਵਾ ਲੇ, ਛੋਟੇ ਮੋਟੇ ਸ਼ੌਂਕ ਨੂੰ ਕੋਈ ਲਾਏ ਪਵਾ ਲੇ, ਜਾਂ ਕੋਈ ਗੱਡੀ ਤੇ ਕੋਈ ਮਾੜਾ ਮੋਟਾ ਕੋਈ ਬੰਪਰ ਵੀ ਲਾ ਲੇ, ਜਾਂ ਕੋਈ ਮਾੜੀ ਮੋਟੀ ਚੀਜ਼ ਕਰ ਲੇ, ਸਟਿੱਕਰ ਲਾ ਲੇ, ਇਹ ਚਲਾਨ ਕੱਟਣ ਤੱਕ ਜਾਂਦੇ ਨੇ।
ਬਿਲਕੁਲ ਜੀ। ਜੀ
ਹੁਣ ਇਹਨਾਂ ਨੂੰ ਗੱਡੀ, ਇੱਕ ਪ੍ਰਾਈਵੇਟ ਗੱਡੀ ਜਿਹੜੀ ਹੈਗੀ ਆ, ਉਹ ਪੁਲਿਸ ਵਾਲੀ ਗੱਡੀ ਬਣਾ ਕੇ ਤੋਰੀ ਫਿਰਦੇ ਨੇ ਨਾਲ ਆਪਦੇ ਪਰਿਵਾਰ ਦੇ ਮੈਂਬਰਾਂ ਨਾਲ, ਆਪਦੇ ਨਾਲ। ਕੀ ਇਹਨਾਂ ਨੂੰ ਜਿਹੜੀ ਘਟ ਗਈਆਂ ਇਹ ਜਿਹੜੀਆਂ ਪਾਇਲਟਾਂ ਪਹਿਲਾਂ ਮਿਲੀਆਂ ਹੋਈਆਂ ਨੇ, ਪੰਜ ਚਾਰ ਪਾਇਲਟਾਂ ਤਾਂ ਇਹਨਾਂ ਨੂੰ ਪੁਲਿਸ ਦੀਆਂ ਉਹ ਮਿਲੀਆਂ ਹੋਈਆਂ ਮੈਨੂੰ ਲੱਗਦਾ, ਜਿਹੜੀਆਂ ਇਹਨਾਂ ਨਾਲ ਤੁਰੀਆਂ ਫਿਰਦੀਆਂ ਨੇਗੀਆਂ, ਹੋਰ ਵੀ ਘਟ ਗਈਆਂ।
ਜੀ ਜੀ
ਘਰ ਦੀਆਂ ਗੱਡੀਆਂ ਨੂੰ ਵੀ ਪਾਇਲਟ ਬਣਾ ਲਓ ਵੀ ਚਲੋ ਵੋਟਾਂ ਨੇ।
ਜੀ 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 ਜੀ
ਮੈਂ ਕਹਿੰਦਾ ਕਿ ਬਹੁਤ ਗਲਤ ਹੈ ਇਹ, ਪੁਲਿਸ ਨੂੰ ਵੀ ਇਹਦਾ ਸੰਗਿਆਨ ਲੈਣਾ ਚਾਹੀਦਾ ਔਰ ਡੀਜੀਪੀ ਸਾਹਿਬ ਨੂੰ ਵੀ ਦੇਖਣਾ ਚਾਹੀਦਾ ਕਿ ਹੋ ਕੀ ਰਿਹਾ। ਠੀਕ ਹੈ, ਡੀਜੀਪੀ ਸਾਹਿਬ ਜਿਹੜੇ ਹੈਗੇ ਆ ਉਹ ਅਰਵਿੰਦ ਕੇਜਰੀਵਾਲ ਦੇ ਮੈਂ ਸੁਣਿਆ ਕਿ ਕਲਾਸਮੇਟ ਰਹੇ ਆ ਜਾਂ ਕੋਈ ਬੈਚਮੇਟ ਰਹੇ ਆ, ਪਰ ਡੀਜੀਪੀ ਸਾਹਿਬ ਇਹ ਥੋੜੀ ਕਰੋ, ਤੁਸੀਂ ਸਾਰਿਆਂ ਦੇ ਡੀਜੀਪੀ ਹੋ, ਤੁਸੀਂ ਇੱਕ ਪੋਜੀਸ਼ਨ ਤੇ ਬੈਠੇ ਹੋਗੇ ਤੇ ਤੁਸੀਂ ਉਹਨੂੰ ਥੋੜਾ ਜਸਟੀਫਾਈ ਤੇ ਕਰੋ ਨਾ। ਲੋਕਾਂ ਨੂੰ ਐਂ ਕਿਉਂ ਲੱਗ ਰਿਹਾ ਕਿ ਜਿਹੜੇ ਸਹੂਲਤਾਂ ਨੇ ਜਾਂ ਜਿਹੜੀਆਂ 2 ਨੰਬਰ ਦੇ ਕੰਮ ਇਹੋ ਜਿਹੇ ਕਰ ਰਹੇ ਇਹ ਆਮ ਆਦਮੀ ਪਾਰਟੀ ਵਾਲਿਆਂ ਨੂੰ ਛੂਟ ਦੇ ਰੱਖੀ ਹੈ, ਤੇ ਆਮ ਬੰਦਾ ਕੋਈ ਮਾੜੀ ਮੋਟੀ ਇੱਧਰ ਉੱਧਰ ਗੱਲ ਹੋ ਜੇ ਤੇ ਤੁਸੀਂ ਨਾਲ ਦੀ ਨਾਲ ਉਹਨਾਂ ਤੇ ਕਰਨ ਤੱਕ ਜਾਂਦੇ ਹੋ, ਪਰਚੇ ਕਰਨ ਤੱਕ ਜਾਂਦੇ ਹੋ।
ਜੀ ਜੀ ਜੀ
ਔਰ ਵਿਰੋਧੀਆਂ ਤੇ ਤਾਂ ਖਾਸ ਕਰਕੇ ਪਰਚੇ ਕਰਨ ਦਾ ਅੱਜ ਕੱਲ੍ਹ ਰਿਵਾਜ ਚੱਲ ਪਿਆ।
ਜੀ ਜੀ
ਮੈਂ ਕੱਲ ਇੱਕ ਸੁਣ ਰਿਹਾ ਸੀ, ਕੱਲ ਕਿਸੇ ਹੋਰ ਬੰਦੇ ਤੇ ਪਰਚਾ ਕਰ ਦਿੱਤਾ ਇਹਨਾਂ ਨੇ ਕਿਉਂਕਿ ਉਹ ਵਿਰੋਧੀ ਹੈਗਾ।
ਜੀ
ਦੇਖੋ ਇਹ ਗੱਲਾਂ ਨਹੀਂ ਹੁੰਦੀਆਂ, ਆਮ ਲੋਕਾਂ ਨੂੰ ਸੇਫ ਫੀਲ ਕਰਾਉਣਾ ਹੁੰਦਾ, ਆਮ ਲੋਕਾਂ ਨੂੰ ਇਹ ਫੀਲ ਕਰਾਉਣਾ ਹੁੰਦਾ ਕਿ ਤੁਸੀਂ ਲੋਕਾਂ ਦੇ ਜਿਹੜੇ ਰਾਜਨੀਤਿਕ ਲੋਕ ਨੇ, ਜਿਹੜੇ ਕੋਈ MP ਨੇ, ਕੋਈ MLA ਨੇ, ਕੋਈ ਆਮ ਆਦਮੀ ਪਾਰਟੀ ਦੇ ਸੱਤਾਧਰ ਪਾਰਟੀ ਦੇ ਬੰਦੇ ਨੇ, ਤੁਸੀਂ ਉਹਨਾਂ ਦੇ ਬਰਾਬਰ ਹੋ। ਸਾਰਿਆਂ ਦੇ ਕਾਨੂੰਨ ਹੱਕ, ਸਾਰਿਆਂ ਨੂੰ ਇੱਕੋ ਜਿਹਾ ਕਾਨੂੰਨ ਹੈ।
ਜੀ
ਜੇ ਤੁਸੀਂ ਗਲਤੀ ਕੀਤੀ ਹੈ ਤੁਹਾਡੇ ਤੇ ਠੀਕ ਹੈ, ਗਲਤੀ ਕੀਤੀ ਤੁਹਾਡਾ ਚਲਾਨ ਹੋ ਗਿਆ ਜਾਂ ਤੁਹਾਡੇ ਤੇ ਐਕਸ਼ਨ ਹੋ ਗਿਆ। ਇਹ ਤੇ ਜਿਹੜਾ ਇਹ ਗਲਤੀ ਹੈ ਨਾ ਆਪਣਾ ਮਨਿੰਦਰ ਜੀ, ਇਹ ਗਲਤੀ ਦਾ ਤੇ ਤੁਹਾਨੂੰ ਮੈਂ ਦੱਸਾਂ ਕਿ ਇਹ ਗਲਤੀ ਦਾ ਤੇ ਕੋਈ ਬਹੁਤ ਵੱਡੇ ਅਫੈਂਸ ਨੇਗੇ ਇਹ। ਇਹਦੇ 'ਚ 2 ਸਾਲ ਦੀ ਸਜ਼ਾ ਵੀ ਹੋ ਸਕਦੀ ਹੈ। ਤੁਸੀਂ ਪੁਲਿਸ ਵਾਲੀ ਗੱਡੀ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਬਣਾ ਕੇ ਘੁਮਾ ਰਹੇ ਹੋਗੇ, ਇਹਦਾ ਮਤਲਬ ਇੱਕ ਵੱਡਾ ਜੁਰਮ ਹੈ।
ਜੀ ਜੀ
ਔਰ ਇਹਦੇ 'ਚ ਪੁਲਿਸ ਦੀ ਗੱਡੀ ਨੂੰ ਆਪਣੀ ਗੱਡੀ ਨੂੰ ਪੁਲਿਸ ਦੀ ਗੱਡੀ ਵਾਂਗ ਦਿਖਾਉਣਾ, ਹੋ ਸਕਦਾ ਉਸ 'ਚ ਕਿਸ ਤਰ੍ਹਾਂ ਦੀਆਂ ਕਾਰਵਾਈਆਂ, ਕਿਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਹੋਣਗੀਆਂ। ਔਰ I don't know ਮਤਲਬ ਕੀ ਉਹਦਾ ਜਾਂਚ ਦਾ ਵਿਸ਼ਾ, ਇਹਨਾਂ ਨੂੰ ਜਾਂਚ ਕਰਨੀ ਚਾਹੀਦੀ ਹੈ, ਪਰ ਜਿਹੜਾ ਇਹ ਹੋ ਰਿਹਾ ਬਹੁਤ ਮੰਦਭਾਗਾ। ਔਰ ਦੂਜੀ ਗੱਲ ਮੈਂ ਸਮਝਦਾ ਕਿ ਇਹ ਹੁਣ ਇਹ ਉਹਨਾਂ ਕੋਲੇ ਇੱਕ ਮੌਕਾ ਹੈਗਾ ਪੁਲਿਸ ਕੋਲੇ ਜਿਹੜਾ ਹੈਗਾ, ਪਰ ਮੋਟਰ ਵਹੀਕਲ ਐਕਟ ਦੇ ਵੀ ਬਹੁਤ ਇਹਦੇ ਤੇ ਜਿਹੜੇ ਹੈਗੇ ਆ ਐਕਸ਼ਨ ਹੋ ਸਕਦੇ ਨੇਗੇ, ਕਿਉਂਕਿ ਬੱਤੀ ਲਾ ਰੱਖੀ ਹੈ, ਬੱਤੀ ਦਾ ਮਿਸਯੂਜ਼ ਹੁੰਦਾ ਹੈ 177 ਦੇ ਵਿੱਚ, ਹਨਾ, ਇਲੀਗਲ ਜਿਹੜੇ ਉੱਤੇ ਨਿਸ਼ਾਨ ਲਾ ਰੱਖਿਆ ਪੁਲਿਸ ਵਾਲੇ 198 ਦੇ ਵਿੱਚ, ਉਹਦੇ 'ਚ ਵੀ ਫਾਈਨ ਹੋ ਸਕਦਾ ਹੈਗਾ।
ਜੀ ਜੀ ਜੀ
ਬਾਕੀ ਜਿਹੜੇ BNS ਦੇ ਵਿੱਚ ਤਾਂ ਹੈਗੇ ਹੀ ਹੈਗੇ ਆ, ਤੁਸੀਂ ਪਰਸੋਨੇਟ ਕਰਦੇ ਹੋ ਕਿਸੇ ਪਬਲਿਕ ਸਰਵੈਂਟ, ਪਬਲਿਕ ਜਿੱਦਾਂ ਪੁਲਿਸ ਨੂੰ ਇਸ ਤਰੀਕੇ ਦੇ ਨਾਲ, ਉਹਦੇ ਨਾਲ ਜੇਲ੍ਹ ਵੀ ਹੋ ਸਕਦੀ ਹੈ, ਫਾਈਨ ਵੀ ਹੋ ਸਕਦਾ ਹੈ, ਕ੍ਰਿਮੀਨਲ ਬ੍ਰੀਚ ਆਫ ਟਰਸਟ ਵੀ ਹੈਗਾ, ਠੀਕ ਹੈ।
ਜੀ ਜੀ
ਉਸ ਤੋਂ ਬਾਅਦ ਮਤਲਬ ਬਹੁਤ ਚੀਜ਼ਾਂ ਨੇਗੀਆਂ ਜਿਹੜੇ ਐਕਸ਼ਨ ਹੋ ਸਕਦੇ ਆ ਜੇ ਇਹ ਪਾਉਣੇ ਚਾਹਣ, ਪਰ ਜੇ ਕੋਈ ਵਿਰੋਧੀ ਧਿਰ ਦਾ ਬੰਦਾ ਹੁੰਦਾ ਉਹਨਾਂ ਦੇ ਮਿੰਟ 'ਚ ਪਾ ਦੇਣੇ ਸੀ। ਹੁਣ ਮੇਨ ਦੇਖਣ ਵਾਲਾ ਇਹ ਹੈ ਵੀ ਪੰਜਾਬ ਪੁਲਿਸ ਕੀ ਆਮ ਬੰਦੇ ਨੂੰ ਤੇ ਸੰਜੀਵ ਅਰੋੜੇ ਨੂੰ ਬਰਾਬਰ ਸਮਝਦੀ ਹੈ, ਕਿ ਉਹਨਾਂ ਤੇ ਐਕਸ਼ਨ ਹੋਵੇਗਾ ਜਾਂ ਸਿਰਫ ਇਹ ਪਰਚੇ, ਸਿਰਫ ਇਹ ਜਿਹੜੇ ਐਕਸ਼ਨ ਹੈ, ਸਿਰਫ ਇਹ ਜੁਰਮਾਨੇ ਨੇ, ਇਹ ਆਮ ਬੰਦਿਆਂ ਲਈ ਹੈ।
ਜੀ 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 ਮਿਹਰਬਾਨੀ ਜੀ, ਤੁਸੀਂ ਸਮਾਂ ਦਿੱਤਾ।
Thank you ਜੀ, thank you.